में इलेक्शन कमीशन के लोग पहुंचे हैं, किस तरीके से देख रहे हैं पहले इस कार्रवाई को?
ਦੇਖੋ, ਭਾਰਤੀ ਜਨਤਾ ਪਾਰਟੀ ਲਗਾਤਾਰ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦਾ ਯਤਨ ਕਰ ਰਹੀ ਹੈ। ਕਦੇ ਕੋਈ ਹੱਥਕੰਡਾ, ਕਦੇ ਕੋਈ ਹੱਥਕੰਡਾ, ਕੋਈ ਨਾ ਕੋਈ ਹੱਥਕੰਡਾ ਭਾਰਤੀ ਜਨਤਾ ਪਾਰਟੀ ਅਪਣਾ ਰਹੀ ਆ ਕਿ ਆਮ ਆਦਮੀ ਪਾਰਟੀ ਨੂੰ ਬਦਨਾਮ ਕੀਤਾ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨਾ ਤੈਅ ਆ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਚੌਥੀ ਵਾਰ ਦਿੱਲੀ ਦਾ ਮੁੱਖ ਮੰਤਰੀ ਬਣਾਉਣਾਗਾ, ਉਹ ਵੀ ਪ੍ਰਚੰਡ ਬਹੁਮਤ ਦੇ ਨਾਲ ਬਣਾਉਣਾਗਾ, ਭਾਰੀ ਬਹੁਮਤ ਦੇ ਨਾਲ ਬਣਾਉਣਾਗਾ। ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ ਸਾਰੀਆਂ ਜ਼ੀਰੋ ਤੇ ਆਊਟ ਹੋ ਰਹੀਆਂ ਨੇ। ਉਸ ਬੌਖਲਾਹਟ ਦਾ ਨਤੀਜਾ ਗਾ ਕਦੇ ਇਲੈਕਸ਼ਨ ਕਮਿਸ਼ਨ ਦਾ ਦੁਰਉਪਯੋਗ, ਕਦੇ ਦਿੱਲੀ ਪੁਲਿਸ ਦਾ ਦੁਰਉਪਯੋਗ। ਕੱਲ੍ਹ ਪਹਿਲਾਂ ਤਾਂ ਇੱਕ ਰਾਤ ਘਟਨਾ ਵਾਪਰੀ ਕਿ ਇੱਕ ਇੱਕ ਗੱਡੀ ਦਿਖਾਤੀ, ਦਿੱਲੀ ਜਿਹੜਾ ਪੰਜਾਬ ਭਵਨ ਆ, ਪੰਜਾਬ ਦਾ ਭਵਨ ਆ, ਉਹਦੇ ਸਾਹਮਣੇ ਗੱਡੀ ਸੜਕ ਤੇ ਖੜ੍ਹੀ ਦਿਖਾ ਕੇ ਉਹ 'ਤੇ ਸਟਿੱਕਰ ਪੰਜਾਬ ਦਾ ਲਾਤਾ, ਉਹਦਾ ਉਹ 'ਤੇ ਜਾਅਲੀ ਇੱਕ ਫਰਜ਼ੀ ਨੰਬਰ ਪਲੇਟ ਲਾ ਕੇ ਉੱਥੇ ਕਿਹਾ ਕਿ ਸ਼ਰਾਬ ਪੰਜਾਬ ਚੋਂ ਆਈ ਹੈ। ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਅੱਜ ਜਦੋਂ ਉਹ ਫੇਲ ਹੋ ਗਿਆ ਨਾ ਅਟੈਂਪਟ, ਜਦੋਂ ਪਤਾ ਲੱਗਿਆ ਕਿ ਉਹ ਤਾਂ ਆਰਮੀ ਆਫੀਸਰ ਦੇ ਨਾਂ ਤੇ ਗੱਡੀ ਬੋਲਦੀ ਆ, ਉਹ ਤਾਂ ਆਰਮੀ ਆਫੀਸਰ ਜਿਹੜਾ ਇੱਕ ਮਹਾਰਾਸ਼ਟਰ ਦਾ ਆਰਮੀ ਆਫੀਸਰ ਖੜਕੀ ਤੋਂ ਜਿਹੜਾ ਕਿ ਪਠਾਨਕੋਟ ਤਾਇਨਾਤ ਸੀ, ਉਹਦੇ ਨਾਂ ਤੇ ਬੋਲਦੀ ਆ ਔਰ ਗੱਡੀ ਅੱਗੇ ਚਲੀ ਗਈ। ਸੋ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋਈ ਤਾਂ ਜਾ ਕੇ ਭਾਰਤੀ ਜਨਤਾ ਪਾਰਟੀ ਤੋਂ ਚਾਲ ਪੁੱਠੀ ਪੈ ਗਈ। ਅੱਜ ਇੱਕ ਨਵਾਂ ਸ਼ਗੂਫਾ ਛੱਡਤਾ ਕਿ ਇੱਥੋਂ ਸ਼ਿਕਾਇਤ ਪ੍ਰਾਪਤ ਹੋਈ ਆ, ਜਦ ਕਿ ਉਹ ਫਿਰ ਚੈੱਕ ਕਰਕੇ ਆਏ, ਹੱਥ ਕੀ ਲੱਗਿਆ? ਜ਼ੀਰੋ, ਖਾਲੀ ਹੱਥ ਪਰਤੀ ਇਲੈਕਸ਼ਨ ਕਮਿਸ਼ਨ ਦੀ ਟੀਮ। ਸੋ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਕਰਦੀ ਹੈ, ਕਿਉਂਕਿ ਜਦੋਂ ਕੱਲ੍ਹ ਦੇਸ਼ ਦੇ ਰਾਸ਼ਟਰਪਤੀ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਇਲੈਕਸ਼ਨ ਰੈਲੀ ਹੋਈ, ਤੁਸੀਂ ਵੀ ਕਵਰ ਕੀਤੀ, ਉੱਥੇ ਚੰਦ ਕੁ ਲੋਕ ਇਕੱਠੇ ਹੋਏ, ਥੋੜ੍ਹੀ ਜਿਹੀ ਭੀੜ ਹੋਈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਬੀਜੇਪੀ ਹਾਰ ਰਹੀ ਆ, ਤਾਂ ਹੁਣ ਇਸ ਤਰ੍ਹਾਂ ਦੇ ਹੱਥਕੰਡੇ ਤੇ ਉਤਰੇ ਹੋਏ ਨੇਗੇ। ਔਰ ਦਿੱਲੀ ਦੇ ਲੋਕ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੇ ਇਹਨਾਂ ਹੱਥਕੰਡਿਆਂ ਦਾ ਮੂੰਹ ਤੋੜ ਜਵਾਬ ਦੇਣਗੇ ਔਰ ਆਮ ਆਦਮੀ ਪਾਰਟੀ ਪਹਿਲਾਂ ਨਾਲੋਂ ਵੀ ਵੱਡੀ ਲੀਡ ਦੀ ਜਿੱਤ ਪ੍ਰਾਪਤ ਕਰੂਗੀ।
लेकिन इलेक्शन कमीशन के अधिकारियों ने कहा है कि हमें अंदर जाने नहीं दिया गया, हम एंटर जरूर हुए लेकिन अंदर ताले लगे हुए थे।
ਦੇਖੋ, ਕੋਈ ਵੀ ਬੰਦਾ ਆਪਣੇ ਘਰ ਨੂੰ ਖਾਲੀ ਛੱਡ ਕੇ ਜਾਊਗਾ? ਆਪਣੇ ਘਰ ਦੇ ਦਰਵਾਜ਼ੇ ਖੋਲ੍ਹ ਕੇ ਜਾਊਗਾ? ਮੁੱਖ ਮੰਤਰੀ ਸਾਹਿਬ ਦਾ ਘਰ ਹੋਵੇ, ਉੱਥੇ ਬਹੁਤ ਸਾਰੇ ਡਾਕੂਮੈਂਟ ਹੁੰਦੇ ਨੇਗੇ, ਬਹੁਤ ਸਾਰੀਆਂ ਫਾਈਲਾਂ ਹੁੰਦੀਆਂ ਨੇਗੀਆਂ ਔਰ ਸਿਕਿਉਰਿਟੀ ਦਾ ਅਰੇਂਜਮੈਂਟ ਆ, ਉਹ ਬਿਲਕੁਲ ਘਰ ਨਹੀਂ ਸੀਗੇ। ਜੇ ਮੁੱਖ ਮੰਤਰੀ ਸਾਹਿਬ ਘਰ ਹੁੰਦੇ ਫਿਰ ਇਹ ਗੱਲ ਕਰਦੇ। ਸੋ ਇਹ ਸਾਰਾ ਕੁਝ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬਦਨਾਮ ਕਰਨ ਦੇ ਲਈ, ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੇ ਲਈ, ਆਮ ਆਦਮੀ ਪਾਰਟੀ ਦੀ ਛਵੀ ਨੂੰ ਬਦਨਾਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਜਦਕਿ ਆਮ ਆਦਮੀ ਪਾਰਟੀ ਦੇਸ਼ ਦੇ ਅੰਦਰ ਇਕਲੌਤੀ ਪਾਰਟੀ ਆ ਜਿਹੜੀ ਕਾਨੂੰਨ 'ਚ ਵਿਸ਼ਵਾਸ ਰੱਖਦੀ ਆ, ਜਿਹੜੀ ਧਰਮ ਨਿਰਪੱਖ ਪਾਰਟੀ ਆ, ਜਿਹੜੀ ਕੰਮ 'ਚ ਵਿਸ਼ਵਾਸ ਰੱਖਦੀ ਆ। ਔਰ ਦੂਜੇ ਪਾਸੇ ਇਹ ਪਾਰਟੀਆਂ ਨੇ ਜਿਹੜੀਆਂ ਹਮੇਸ਼ਾ ਹੀ ਧਰਮ ਦਾ ਦੁਰਉਪਯੋਗ ਕਰਦੀਆਂ ਨੇ, ਇਹ ਉਹ ਪਾਰਟੀਆਂ ਨੇ ਜਿਹੜੀਆਂ ਦੇਸ਼ ਨੂੰ ਤੋੜਨ 'ਚ ਵਿਸ਼ਵਾਸ ਰੱਖਦੀਆਂ ਨੇ, ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਏਕਤਾ ਦੀ ਮੁਦਈ ਪਾਰਟੀ ਆ।
ऐप के द्वारा माध्यम ये शिकायत दी गई है, इसके पीछे क्या वजह लगती है आपको?
ਮੈਂ ਆਪਕੇ ਘਰ ਕੇ ਸਾਹਮਣੇ ਖੜਾ ਹੋ ਕੇ ਐਪ 'ਤੇ ਸ਼ਿਕਾਇਤ ਕਰ ਦੂੰਗਾ ਕਿ ਇੱਥੇ ਕੋਈ ਪੈਸੇ ਵੰਡੇ ਜਾ ਰਹੇ ਨੇਗੇ। ਮੈਂ ਕਿਸੇ ਦੇ ਵੀ ਘਰ ਦੇ ਅੱਗੇ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਉੱਥੇ ਪੈਸੇ ਵੰਡੇ ਜਾ ਰਹੇ ਨੇ। ਜਿਹੜੀਆਂ ਵੀਡੀਓ ਬਣ ਕੇ ਸ਼ਿਕਾਇਤਾਂ ਜਿਹੜੀਆਂ ਵੀਡੀਓ ਬਣ ਕੇ ਸ਼ਿਕਾਇਤਾਂ, ਜਿਹੜੀਆਂ ਫੋਟੋਆਂ ਖਿੱਚ ਕੇ ਸ਼ਿਕਾਇਤਾਂ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚੀਆਂ ਨੇ, ਕੀ ਉਹਨਾਂ ਤੇ ਕੁਛ ਕੋਈ ਅਮਲ ਹੋਇਆ? ਕੀ ਉਹਨਾਂ ਤੇ ਕੋਈ ਐਕਸ਼ਨ ਹੋਇਆ? ਇਲੈਕਸ਼ਨ ਕਮਿਸ਼ਨ ਜਵਾਬ ਦੇਵੇ। ਸੋ ਅੱਜ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ ਹੱਥ ਠੋਕਾ ਬਣਿਆ ਹੋਇਆ ਹੈਗਾ। ਅੱਜ ਦਿੱਲੀ ਪੁਲਿਸ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਹੱਥ ਠੋਕਾ ਬਣੀ ਹੋਈ ਆ। ਦਿੱਲੀ ਦੇ ਲੋਕ ਦੇਖ ਰਹੇ ਨੇ ਸਾਰਾ ਕੁਝ, ਮੂੰਹ ਤੋੜ ਜਵਾਬ ਦੇਣਗੇ।
क्या लगता है सर, जिस तरीके से उन्होंने कहा है कि दिल्ली पुलिस को इसको लेकर इन्होंने कंप्लेन भी किया है चुनाव अधिकारियों ने,
ਦੇਖੋ, ਜਿੰਨੀਆਂ ਮਰਜ਼ੀ ਕੰਪਲੇਂਟ ਕਰ ਦੇਣ, ਜਦੋਂ ਘਰ ਦਾ ਮੁਖੀ ਘਰ ਨਹੀਂ ਹੈਗਾ, ਤੁਸੀਂ ਮੇਰੇ ਘਰ ਨੂੰ ਤੋੜ ਥੋੜੀ ਸਕਦੇ ਹੋ, ਦਰਵਾਜ਼ਾ ਥੋੜੀ ਕਰਦੇ ਹੋ। ਉੱਥੇ ਕੋਈ ਦੇਸ਼ ਵਿਰੋਧੀ ਗਤੀਵਿਧੀਆਂ ਥੋੜੀ ਹੋ ਰਹੀਆਂ ਸੀਗੀਆਂ। ਉਹ ਮੁੱਖ ਮੰਤਰੀ ਸਾਹਿਬ ਦਾ ਘਰ ਆ, ਇੱਕ ਜ਼ਿੰਮੇਵਾਰ ਵਿਅਕਤੀ ਦਾ ਘਰ ਆ, ਤਿੰਨ ਕਰੋੜ ਪੰਜਾਬੀਆਂ ਦਾ ਘਰ ਹੈਗਾ। ਸੋ ਉਹਦੇ ਤੇ ਇੱਕ ਤਰ੍ਹਾਂ ਦਾ ਦਿੱਲੀ ਦੀ ਪੁਲਿਸ ਤੇ ਇਲੈਕਸ਼ਨ ਕਮਿਸ਼ਨ ਨੇ ਹਮਲਾ ਕੀਤਾਗਾ। ਸੋ ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜੀ ਆ। ਮੈਂ ਕਰੜੇ ਸ਼ਬਦਾਂ 'ਚ ਇਹਦੀ ਨਿੰਦਾ ਕਰਦਾਗਾ।
क्या लगता है सर, पहली बार ऐसा हुआ है कि किसी मुख्यमंत्री के घर इलेक्शन कमीशन के अधिकारी पहुंचे हों?
ਬਿਲਕੁਲ, ਇਹ ਪਹਿਲੀ ਵਾਰ ਹੋਇਆਗਾ ਕਿ ਚੁਣੇ ਹੋਏ ਮੁੱਖ ਮੰਤਰੀ ਦੇ ਘਰ ਦੇ ਅੰਦਰ ਇਲੈਕਸ਼ਨ ਕਮਿਸ਼ਨ ਵੜਿਆਗਾ, ਚੁਣੇ ਹੋਏ ਘਰ ਦੇ ਅੰਦਰ ਦਿੱਲੀ ਦੀ ਪੁਲਿਸ ਵੜੀ ਆ। ਇਹ ਸਮਝਦਾ ਸਭ ਤੋਂ ਇਤਿਹਾਸਕ ਤੌਰ ਤੇ ਕਾਲਾ ਦਿਨ ਆ ਔਰ ਮੈਂ ਸਮਝਦਾ ਦੇਸ਼ ਦਾ ਲੋਕਤੰਤਰ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਰਾਜ ਦੇ ਵਿੱਚ ਖਤਰੇ ਵਿੱਚ ਆ। ਭਾਰਤੀ ਜਨਤਾ ਪਾਰਟੀ ਜਿਹੜੀ ਆ ਦੇਸ਼ ਦਾ ਲੋਕਤੰਤਰ ਖਤਮ ਕਰਨਾ ਚਾਹੁੰਦੀ ਹੈ।